ਅੱਜ ਸੰਯੁਕਤ ਕਿਸਾਨ ਮੋਰਚੇ ਦੇ ਸੱਦੇ ਤੇ ਮੋਗੇ ਦੇ ਵਿੱਚ ਜੋ ਮਹਾਂ ਪੰਚਾਇਤ ਹੋ ਰਹੀ ਹੈ, ਜਿਹਦੇ ਵਿੱਚ ਲੱਖਾਂ ਦੀ ਗਿਣਤੀ, ਸਾਰੇ ਮੋਗੇ ਦੀਆਂ ਸੜਕਾਂ ਜਾਮ। ਅਸੀਂ ਭਾਰਤੀ ਕਿਸਾਨ ਏਕਤਾ ਉਗਰਾਹਾਂ ਵੱਲੋਂ, ਜ਼ਿਲ੍ਹਾ ਬਰਨਾਲਾ ਤੇ ਜ਼ਿਲ੍ਹਾ ਸੰਗਰੂਰ ਵੱਲੋਂ ਵੱਡਾ ਚਾਹ ਦਾ ਲੰਗਰ, ਜਿਹਦੇ ਵਿੱਚ ਇੱਕ ਵਾਰੀ 'ਚ 10,000 ਬੰਦਾ ਚਾਹ ਪੀ ਰਿਹਾ ਹੈ। ਬਹੁਤ ਹੀ ਜੋਸ਼, ਬਹੁਤ ਹੀ ਇਸ ਜੋ ਮੋਗੇ ਦੇ ਵਿੱਚ ਪੰਚਾਇਤ, ਮਹਾਂ ਪੰਚਾਇਤ ਹੋ ਰਹੀ ਹੈ, ਲੋਕਾਂ ਨੇ ਇਸ ਮਹਾਂ ਪੰਚਾਇਤ ਨੂੰ ਭਰਵਾਂ ਹੁੰਗਾਰਾ ਦਿੱਤਾ ਹੈ ਤੇ ਆਉਣ ਵਾਲੇ ਦਿਨਾਂ ਦੇ ਵਿੱਚ ਅੱਜ ਇੱਥੋਂ ਐਲਾਨ ਹੋਣਗੇ। ਇਹ ਜੋ ਖੇਤੀ ਨੀਤੀ ਖਰੜਾ ਟੇਢੇ ਰੂਪ ਦੇ ਵਿੱਚ ਸੈਂਟਰ ਸਰਕਾਰ ਵੱਲੋਂ ਸੂਬੇ ਸਰਕਾਰਾਂ ਨੂੰ ਭੇਜਿਆ ਹੈ, ਜਿਹਦਾ ਅਸੀਂ ਸਖਤ ਵਿਰੋਧ ਕਰਦੇ ਹਾਂ ਅਤੇ ਨਾਲ ਹੀ ਸਾਡੇ ਜੋ ਵੀਰ ਬਾਰਡਰਾਂ ਤੇ ਬੈਠੇ ਨੇ, ਚਾਹੇ ਸ਼ੰਭੂ ਬਾਰਡਰ ਹੈ, ਚਾਹੇ ਖਨੌਰੀ ਬਾਰਡਰ ਹੈ, ਜਿਨ੍ਹਾਂ ਨੂੰ ਤਕਰੀਬਨ 11 ਮਹੀਨੇ ਹੋ ਗਏ, ਉਹ ਮੰਗਾਂ ਨੇ ਜਿਹੜੀਆਂ ਸਾਡੀਆਂ ਮੋਰਚੇ ਦੀਆਂ ਸਾਂਝੀਆਂ ਨੇ, ਪਰ ਉਹਨਾਂ ਨੂੰ ਸੈਂਟਰ ਸਰਕਾਰ ਨੇ ਗੋਲੀਆਂ ਨਾਲ, ਅੱਥਰੂ ਗੈਸ ਦੇ ਗੋਲੇ ਤੇ ਬਹੁਤ ਜ਼ਿਆਦਾ ਤਸ਼ੱਦਦ ਕੀਤਾ ਹੈ। ਉਹਨਾਂ ਨੂੰ ਖਾਲੀ ਹੱਥ ਵੀ ਨਹੀਂ ਜਾਣ ਦਿੱਤਾ। ਤੇ ਜੋ ਭਾਰਤੀ ਕਿਸਾਨ ਯੂਨੀਅਨ ਏਕਤਾ ਸਿੱਧੂਪੁਰ, ਉਹਦਾ ਪ੍ਰਧਾਨ ਹੈ ਜਗਦੀਸ਼ ਡੱਲੇਵਾਲ, ਉਹ ਮਰਨ ਵਰਤ ਤੇ ਬੈਠਾ ਹੈ। ਅਸੀਂ ਸੈਂਟਰ ਸਰਕਾਰ ਦੀ ਇਸ ਗੱਲ ਤੇ ਨਿਖੇਧੀ ਕਰਦੇ ਹਾਂ, ਕਿਉਂਕਿ ਮੰਗਾਂ ਜਾਇਜ਼ ਨੇ, ਉਹਨਾਂ ਦੀ ਗੱਲ ਸੁਣਨੀ ਚਾਹੀਦੀ ਹੈ, ਪਰ ਜਿਹੜੀ ਸਰਕਾਰ ਹੈ ਉਹ ਘੇਸਲ ਵੱਟੀ ਬੈਠੀ ਹੈ। ਅੱਜ ਸਾਡਾ ਇਹ ਸੰਯੁਕਤ ਕਿਸਾਨ ਮੋਰਚੇ ਵੱਲੋਂ ਇਹ ਸੈਂਟਰ ਸਰਕਾਰ ਨੂੰ ਇੱਕ ਚੈਲੰਜ ਹੈ ਵੀ ਉਹਦੀਆਂ ਮੰਗਾਂ ਨੇ ਜਿਹੜੀਆਂ ਮੋਰਚੇ ਦੀਆਂ, ਉਹ ਮੰਨੀਆਂ ਜਾਣ ਤੇ ਉਸ ਦੀ ਜਿਹੜੀ ਜਾਨ ਹੈ, ਬਹੁਤ ਕੀਮਤੀ ਹੈ, ਬਹੁਤ ਪੁਰਾਣਾ ਲੀਡਰ ਹੈ ਉਹ, ਉਸ ਨੂੰ ਮੌਤ ਤੋਂ ਬਚਾਇਆ ਜਾਵੇ।